ਹੇ ਮਹਾਰਾਜ ਜੀ ਪੈਸਿਆਂ ਦਾ ਫਰੋਡ ਕਰਕੇ ਆ ਗਈ ਕਿ ਪੈਸੇ ਇਕੱਠੇ ਹੋ ਜਾਣਦੇ ਅਸੀਂ ਕਿਤੇ ਹੋਰ ਸਥਾਨ ਟੈਂਡ ਫੜੀ ਚੋ ਕੇ ਉੱਡ ਕੇ ਤੇ ਲੈ ਜਾਗੇ ਤੇ ਪੈਸੇ ਜਦ ਕੱਢੇ ਉਹ ਗਾੜੀ ਫੇਰ ਜਾ ਕੇ ਇਦਾਂ ਪਾ ਦੇਣਗੇ ਜੀ ਤੇ ਇਹ ਕਰਕੇ ਜੀ ਆਪਾਂ ਇਹ ਬਗਲੋ ਕੇ ਧੜੇ ਕੇ ਖੜੇ ਆਂ ਉਮਰ ਆਪਣੀ 60 ਨੂੰ ਪਹੁੰਚ ਗਈ ਸਮਝੋ ਜੀ 60 ਹੋ ਹੀ ਗਈ ਕੇ ਨਹੀਂ ਜੀ ਨਹੀਂ ਜੀ ਕਿਰਪਾ ਮਾਰੀ ਨਹੀਂ ਆ ਕੇ ਚਾਹ ਪਰ ਰੋਟੀ ਤੋਂ ਬਗੈਰ ਕੋਈ ਆਪਣਾ ਨਚਾ ਹੀ ਨਹੀਂ ਮੈਂ ਹਟੋ ਚਲਾ ਕੇ ਆਪਣੀ ਮਾਤਾ ਨੂੰ ਪਾਲਦਾ ਤੇ ਰੋਟੀ ਪਾਣੀ ਕਰਦਿਆਂ ਜੀ ਬਸ ਹੋਰ ਤੇ ਆਪੇ ਕੋਲ ਕੋਈ ਜਾਣੀ ਨਹੀਂ ਹੈ ਜੀ ਪਾਲੀ ਬਾਠੀ ਦਾ ਟਾਈਮ ਪਾਸ ਹੋਣ ਜੁਗੀ ਹੈਗੀ ਹੈ ਜੀ ਹੋਰਾਂ ਦੀ ਕਿੰਨੀ ਪੈਣੀ ਜੀ ਜਿਹੜੀ ਉਹਨਾਂ ਸੋਹਰਾਂ ਦੀ 11 ਗਲੇ ਪੈੜੀ ਦੇ ਆ ਟਰੈਕਟਰ ਆ ਉਹਨਾਂ ਦੇ ਕੋਲ ਦੋ ਦੁਕਾਨਾਂ ਸਾਲੇ ਮੇਰੇ ਨਹੀਂ ਹਰਚੋ ਬਾਸ਼ ਸ਼ਹਿਰ ਦੇ ਵਿੱਚ ਆ ਅੱਛਾ ਜੀ ਗਰਮੀਤ ਸਿੰਘ ਔਰ ਰਿੰਕੂ ਇਗਰੀ ਪਟੋਲਪੋਂ ਦੇ ਸਾਹਮਣੇ ਆ ਦੁਕਾਨ ਇੱਕ ਵੀ ਡਾਕਟਰ ਦੇ ਲਾਗੇ ਦੁਕਾਨ ਆ। ਨਾ ਜੀ ਨਾ ਜੀ ਇਹ ਜਲੇਮ ਲੱਗ ਰਹੇ ਜੀ ਜਿਵੇਂ ਹੀ। ਅੱਛਾ ਜੀ। ਨਹੀਂ ਆਪਾਂ ਨਹੀਂ ਹੱਥ ਨਹੀਂ ਲਾ ਕੇ ਵੇਖਿਆ। ਬਟੇ ਵੱਖ ਹੋਣ ਦਾ ਕਾਰਨ ਕੀ ਸੀ? ਵੱਖ ਉਹ ਹੀ ਤੁਹਾਨੂੰ ਦੱਸਿਆ ਕਿ ਬਲਵਿੰਦਰ ਸਿੰਘ ਬਿੱਲਾ ਹੈਗਾ ਨਾਗੋਆਲੀਆ। ਜੀ। ਉਹਨਾਂ ਹੀ ਬੇੜਾ ਕਰ ਕਰ ਦਿੱਤਾ ਤੇ ਆਪ ਕੈਨੇਡਾ ਜਾ ਵੜੇ ਦੋਵੇਂ ਜੀ। ਦੋ ਛੱਜਲਵੜੀ ਦੇ ਅੱਜ ਤੋਂ ਦੇ ਸੀ ਆਪਣੇ ਦੇ ਮੱਲੀਆਂ ਦੇ। ਜੀ। ਤੇ ਇੱਕ ਹੈਗਾ ਹੀ ਖਰੂਰ ਸਾਹਿਬ ਦਾ। ਜੀ। ਇੱਕ ਹੈਗਾ ਛੱਜਲਵੜੀ ਦਾ ਹਲਵਾਈ। ਇਹ ਨਾ ਇਹਨੇ ਦੇਖੇ ਹੋਰ ਜਿਹੜੇ ਗੁਪਤੇ ਉਹ ਤਾਂ ਮਾਰੀ ਜਾਂਦਾ ਸੱਚੇ ਪਾਸ਼ਾ ਆਪਾਂ ਇਹਨਾਂ ਕੋਈ ਬਿਆਨ ਕਰ ਸਕਦੇ ਕੀ ਗੱਲਬਾਤ ਨਾ ਜੀ ਨਾ ਕਦੀ ਨਸ਼ਾ ਕੀਤਾ ਤੇ ਨਾ ਨਾ ਕੋਈ ਨਸ਼ਾ ਕੀਤਾ ਤੇ ਨਾ ਆਪਾਂ ਖਾਦਾ ਨਸ਼ਾ ਆਪਾਂ ਇਹ ਆਨੇ ਆ ਕਿ ਇਹ ਮੇਰਾ ਸਾਲਾ ਜੇ ਨਾਲ ਮੁੰਡਾ ਆਪਣਾ ਲੈ ਕੇ ਇਦੋਂ ਮੇਰੀ ਮਾਂ ਜਾਊਗੀ ਮੈਨੂੰ ਲੈ ਕੇ ਉਥੇ ਆਟੋ ਹੀ ਪਾ ਕੇ ਲੈ ਜਾਊਗਾ ਤੇ ਗੁਰੂ ਰਸਾਂ ਦੇ ਗਾੜੀ ਸੌ ਖਾ ਲੈਣ ਜੀ ਗਰਜਿੰਦਰ ਸਿੰਘ ਨਸ਼ਾ ਕਰਦਾ ਹੈ ਕਿ ਜਾਂ ਨਹੀਂ ਕਰਦਾ ਆ ਪਿਓ ਮਾਰਦਾ ਪੈਸਾ ਦਾ ਫਰੋਡ ਕਰਕੇ ਫਰੋਡ ਵਜਨਿਆ ਕੇ ਬਾਹਰੋਂ ਪੈਸੇ ਆਉਂਦੇ ਪੇ ਲੱਖ ਬਲਿੰਦਰ ਸਿੰਘ ਮੰਨੇ ਨੇ ਦੇ ਦਿੱਤਾ ਲੱਖ ਰੁਪਏ ਉਹਨਾਂ ਦੇ ਦਿੱਤਾ ਲੱਖ ਰੁਪਏ ਜੂਕੇ ਤੋਂ ਆ ਗਿਆ ਬਿੱਲਾ ਵਾ ਖਡਾਰੀ ਤੇ ਉਹਦਾ ਦੋਸਤ ਉਹਨਾਂ ਲੱਖ ਉਹਨਾਂ ਭੇਜਦਾ ਹੋਰ ਵੀ ਬੰਦੇ ਨੇ ਪੈਸੇ ਭੇਜੇ ਸੁਖਣਾ ਕੀ ਪਰਿਵਾਰ ਦੁਬਾਰਾ ਜਿਹੜਾ ਇਕੱਠਾ ਹੋ ਸਕਦਾ ਇਹ ਨਹੀਂ ਜੀ ਪਰਮੇਸ਼ਰ ਨੂੰ ਪਤਾ ਮੈਂ ਤਾਂ ਕੋਈ ਕਹਿ ਨਹੀਂ ਸਕਦਾ ਜਿਹੜਾ ਮੇਰੇ ਮੇਰੇ ਹਾਲਾਤ ਕਰੀ ਜਾਂਦੇ ਮੈਂ ਤਾਂ ਕੋਹਾਂਦਾ ਨਹੀਂ ਉਹਦੇ ਕਿਰਪਾ ਜੀ ਮਹਾਰਾਜ ਦੀ ਅੱਛਾ ਜੀ ਉਹ ਕਹਿੰਦੇ ਹੁਣ ਤੇ ਸਾਡੀ 1000 ਰੁਪਇਆ ਦਿਹਾੜੀ ਹੋ ਗਈ ਸਾਡੇ ਬਾਪੂ ਨੂੰ ਸਾਡਾ ਚੇਤਾ ਆ ਗਿਆ ਨਹੀਂ ਨਹੀਂ ਇਹ ਦੱਸਾ ਜੇ ਤੱਕ ਦਾ ਆ ਜਿਹੜੀਆਂ ਇਹਨਾਂ ਨੇ ਮੇਰੀਆਂ ਵੀਡੀਓ ਪਾਈਆਂਗੇ ਨਸ਼ਾ ਕਰਦਾ ਸੀ ਮਰ ਗਿਆ ਵਾ 2 ਸਾਲ ਹੋ ਗਿਆ ਫਿਰ ਮੈਂ ਸਵੇ ਉਹ ਦੱਸਿਆ ਉਹਨਾਂ ਨੂੰ ਕਿ ਮੈਂ ਹੈਗਾ ਜੇ ਮਰਿਆ ਨਹੀਂ ਜੇ ਮੈਂ ਜਦੋਂ ਮੈਂ ਮਰਿਆ ਫਿਰ ਤੇ ਤੁਹਾਨੂੰ ਆਪੇ ਪਤਾ ਲੱਗ ਜਾਣਾ ਲੋਕਾਂ ਦੱਸ ਹੀ ਦੇਣਗੇ ਬਾਬਾ ਜੀ ਨਾ ਮਰ ਗਿਆ ਨਾ ਬਾਬਾ ਜੀ ਨਾ ਜੀਣਾ ਜਾਗਦਾ ਵਾ ਤੇ ਮੈਂ ਇਹ ਕਹਾਂ ਕਿ ਮਸਾਲ ਖੜੀ ਕੀਤੇ ਨਹੀਂ ਤਾਂ ਮੈਂ ਕੋਈ ਨਹੀਂ ਹੈ ਵੀਡੀਓ ਬਣਾਉਣੀ ਚਾਹ ਬਣਾਉਣੀ ਚਾਹੁੰਦਾ ਮਾਤਾ ਜੀ ਨੂੰ ਵੀ ਸਾਹਮਦੇ ਜੇ ਹਾਂਜੀ ਲੈਟ੍ਰੀਨ ਬਾਥਰੂਮ ਸਾਬੇ ਕਰਾਉਣੇ ਆ ਆਟੋ ਤੋਂ ਮੈਂ ਗਯਾਰਾ ਆਪਣਾ ਕਰਦਾ ਸਾਡੇ ਮਾਤਾ ਜੀ ਦਾ ਚੂਲਾ ਕਿਤਰਾ ਟੁੱਟਿਆ ਜੀ ਉਹਨੇ ਬੂਟਾ ਨਾਲ ਠੋਡ ਮਾਰ ਮਾਰ ਕੇ ਫਿਰ ਨਲਾਂ ਦੇ ਲਾਗੇ ਠੋਡ ਮਾਰਿਆ ਤੇ ਹੱਡੀ ਕਰਕ ਭਾਂ ਹੋ ਗਈ 1.5 ਲੱਖ ਰੁਪਏ ਹੁਣ ਮੰਗਦੇ ਇਹਦਾ ਚੂਲਾ ਪਾਉਣ ਦਾ 12 17 ਜਮਾ ਹਸਪਤਾਲ ਕਿੱਥੇ ਜਲੰਧਰ ਕੈਂਡੀ ਹਸਪਤਾਲ ਬਾਈਪਾਸ ਤੇ ਪਠਾਨਕੋਟ ਦੇ ਕਿੱਥੇ ਭਲੱਥ ਕਿੱਥੇ ਆਪਣੇ ਤਨਦਨ ਬਾਬਾ ਜੀ ਦਾ ਹਸਪਤਾਲ ਫਿਰ ਆ ਬਿਆਸ ਫਿਰ ਇੱਥੇ ਹੈਗਾ ਮੀਦ ਹਸਪਤਾਲ ਫਿਰ ਵਟਾਲਿਆ ਹਸਪਤਾਲ ਸਾਰਿਆਂ ਤੋਂ ਹੋ ਗਿਆ ਹੱਥ ਪਲਾ ਜੋੜ ਕੇ ਕਹਿੰਦਾ ਬਾਬਾ ਜੀ ਇਹਦਾ ਭੋਗ ਪੈ ਜਾਣਾ ਜੇ ਜੇ ਤੁਸੀਂ ਪ੍ਰਿਸ਼ਰ ਕਰਾ ਲਿਆ ਤੇ ਤੇ 1.5 ਲੱਖ ਲੈਓ ਚੂਲਾ ਦਾ ਡੱਬਾ ਬਣਾ ਦਾਂਗੇ ਜਿਹੜਾ ਉਹਨਾਂ ਨੇ ਹੁਣ ਉੱਥੇ ਆ ਬਾਬਾ ਜੀ ਖੋਖਾ ਲਾਇਆ ਉਹ ਤੁਸੀਂ ਸਹੀ ਸਮਝਦੇ ਕਿ ਗਲਤ ਕੰਮ ਆ ਉਹ ਤਾਂ ਵੈ ਤੇ ਜਵਾਨ ਆ ਉਹ ਤਾਂ ਗਲਤ ਆ ਅੱਛਾ ਗਲਤ ਆ ਜੀ ਗਲਤ ਗਲਤ ਕੰਮ ਆ ਕੋਈ ਸਲਾਈ ਦਾ ਕੰਮ ਕਰਦੀ ਆਪਣਾ ਪਾਲਦੀ ਦੁਕਾਨ ਘਰ ਖੋਲ ਲੈਂਦੀ ਉਹ ਵੈ ਠੀਕ ਹੀ ਇਹ ਰੋਡ ਦੇ ਤੇ ਕੁੜੀ ਉਹਨਾਂ ਨੂੰ ਚਾਹ ਵੜਾਉਂਦੀ ਆ ਤੇ ਅਸੀਂ ਹੁਣ ਮਨ ਚ ਸੋਚਦੇ ਆਂ ਬੜਾ ਕੰਮ ਖਰਾਬ ਆ ਕਿ ਜੱਜ ਕਾਲ ਰਵਾਜ ਆ ਕਿ ਚੋਕੇ ਵਿੱਚ ਮਾਰ ਗਿਆ ਕੋਈ ਤਾਂ ਕੀ ਕਰਾਂਗੇ ਕਿ ਭਾਵੇਂ ਉਹਦੇ ਕੋਲੇ ਤੇ ਭਾਵੇਂ ਮੇਰੇ ਕੋਲ ਆ ਬੇਦਲਕ ਕੀਤਾ ਆ ਬੇਦਲਕ ਕਰਦੀ ਨੂੰ ਕੀਤਾ ਕੱਲੀ ਨੂੰ ਅੱਛਾ ਜੀ ਇਹਦੇ ਜਦੋਂ ਕੰਮ ਖਰਾਬ ਹੀ ਉਹਦਾ ਕਰਕੇ ਅੱਛਾ ਜੀ ਬੱਚਿਆਂ ਦੇ ਨਾਲ ਅੱਜ ਵੀ ਤੁਸੀਂ ਬੱਚਿਆਂ ਨੂੰ ਪਿਆਰ ਕਰਦੇ ਹੋ ਦੇ ਲੋ ਤਾਂ ਅਸੀਂ ਦਿਲੋਂ ਕਰਦੇ ਆ ਪਿਆਰ ਅੱਛਾ ਜੀ ਆਹੋ ਠੀਕ ਹੈ ਅਹੀਂ ਰੋ ਗਿਆ ਨੇ ਯਾਰ ਕਿਦੋਂ ਆ ਜੀ ਤੇ ਨਾ ਆਪਣੀ ਕੁੜੀ ਨੂੰ ਕੌਮਰੀ ਘਰ ਬੇਟੀ ਤੇ ਕੌਮ ਆਪਣਾ ਰਾਜਪ੍ਰੀਤ ਸਿੰਘ ਲੜਕਾ ਉਹ ਵੇਣਾ ਮੈਂ ਜਦੋਂ ਭਾਂਡੇ ਧੋਦਾ ਅਹੀਂ ਮੈਂ ਆਟੋ ਚਲਾ ਕੇ ਗਿਆ ਕਰਨੇ ਤਾਂ ਤੁਸੀਂ ਭਾਡੇ ਮੰਨ ਜੜੇ ਲੋਕਾਂ ਜੂਠੇ ਅਮਰਤਾ ਸਿੰਘ ਆਪਾਂ ਸਾਰੇ ਜ਼ਮੀਨ ਤੁਹਾਡੇ ਕੋਲ ਬਾਬਾ ਜੀ ਜ਼ਮੀਨ ਵਾਹ ਤਨ ਕਿੱਲੇ ਆ ਗਿਆ ਟਾਈਮ ਪਾਸ ਹੋ ਹੀ ਜਾਂਦਾ ਜੀ ਕਰਜ਼ਾ ਬਹੁਤ ਜ਼ਿਆਦਾ ਨਾ ਸਿਰ ਤੇ ਵੱਡਾ ਭਰਾ ਚੜਾ ਗਿਆ ਰੋਟੀ ਆ ਪਕਾਉਣੇ ਆ ਚਾਹ ਆ ਬੋ ਲੈਂਡਰੀ ਬਾਹਰ ਮਾਦਰ ਮੈਂ ਕਰਾਉਣਾ ਕਿਹੜੇ 12 ਵੇ ਠਾ ਦਿੰਦੀ ਆ ਕਿਹੜੇ ਤੜਕੇ 4 ਵਜੇ ਲੀੜੇ ਕਪੜਾ ਦਾ ਧੋਣਾ ਉਹ ਮੈਂ ਨਾ ਹੋਣਾ ਆਪ ਅੱਛਾ ਜੀ ਕਿਹੜੇ ਤੱਕ ਬਦਲੀ ਕਰਦਾ ਤੌਲੀਆਂ ਪਾ ਕੇ ਨਾ ਜੀ ਨਾ ਕੋਈ ਬੈਲ ਨਹੀਂ ਕਰ ਬਚਪਨ ਤੋਂ ਵੀ ਇਕੱਠੇ ਰਹਿ ਇੱਕੋ ਪਿੰਡ ਸਾਡਾ ਜਦੀਪੁਰਚੀ ਪਿੰਡ ਕਸੀੜਪੁਰਾ ਪਿੱਛੋਂ ਅੱਛਾ ਜੀ ਅਸੀਂ ਘਰੇ ਇਕੱਠੇ ਕਸੀੜਪੁਰਗੇ ਹਰ ਇਕੱਠੇ ਅੱਛਾ ਕੋਈ ਗੱਲ ਨਹੀਂ ਕਿ ਨੱਚੇ ਦਾ ਕੋਈ ਬੈਲ ਨਹੀਂ ਹੈਗਾ ਜਿਹੜੇ ਇਹਨਾਂ ਦੀ ਪਤਨੀ ਤੇ ਬੱਚਿਆਂ 'ਤੇ ਇਲਜ਼ਾਮ ਲਗਾਏ ਜਾ ਰਹੇ ਉਹ ਕੀ ਕਰਨ ਉਹ ਜੀ ਬਿਲਕੁਲ ਨਜਾਇਜ਼ ਅੱਛਾ ਜੀ ਨਜਾਇਜ਼ ਹੋ ਰਿਹਾ ਸਹੀ ਨਹੀਂ ਹੋਊਗਾ ਮੈਂ ਅੱਛਾ ਜੀ ਮੈਂ ਵੀ ਜਾਂਦਾ ਰਾਂ ਲੈਂਡਰ ਪਾਉਣ ਮੈਨੂੰ ਉੱਥੇ ਮਿਲਦੀ ਰਹੀ ਆਪਣੇ ਉੱਥੇ ਸੱਜਣ ਵੱਡੇ ਇਹ ਤਾਂ ਕਰਕੇ ਤੇ ਨਹੀਂ ਹਾਮੀ ਭਰਦੇ ਕਿ ਪੂਰਾ ਪਿੰਡ ਹਾਮੀ ਭਰਦਾ ਇਹਨਾਂ ਨੇ ਨਹੀਂ ਜੀ ਸਾਰਾ ਪਿੰਡ ਹੀ ਹਾਮੀ ਭਰੂਗਾ ਜੀ